ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਅੱਜ ਕਰਨੀ ਆ ਵਿਸ਼ੇ ਦੇ ਉੱਤੇ ਗੱਲ, ਕਿਉਂਕਿ ਇੱਕ ਬਿਮਾਰੀ ਬਹੁਤ ਵੱਡੀ ਹੈ ਜਿਹਦਾ ਨਾਮ ਹੈ ਸ਼ੱਕ। ਜਿਹੜੀ ਇਹ ਬਿਮਾਰੀ ਹੈ ਸ਼ੱਕ ਦੇ ਨਾਮ ਦੀ, ਇਹ ਜਿਵੇਂ ਜਿਵੇਂ ਤੁਸੀਂ ਵੱਡੇ ਹੁੰਦੇ ਹੋ ਤੇ ਜਿਹੜੇ ਬੰਦੇ ਨੂੰ ਇਹ ਬਿਮਾਰੀ ਲੱਗ ਜਾਂਦੀ ਆ, ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਆ, ਉਵੇਂ ਉਵੇਂ ਇਹ ਜਿਹੜੀ ਬਿਮਾਰੀ ਆ ਸ਼ੱਕ ਦੇ ਨਾਮ ਦੀ, ਉਹ ਨਾਲ ਨਾਲ ਵੱਡੀ ਹੁੰਦੀ ਜਾਂਦੀ ਆ। ਪਰ ਇਹਦਾ ਅੰਤ ਬਹੁਤ ਮਾੜਾ ਹੁੰਦਾ। ਹਰ ਟਾਈਮ, ਹਰ ਵਕਤ ਤੁਸੀਂ ਕਿਸੇ ਦੇ ਉੱਤੇ ਸ਼ੱਕ ਕਰਨਾ, ਯਾਰ ਦੋਸਤ ਤੇ, ਰਿਸ਼ਤੇਦਾਰ ਤੇ, ਭੈਣ ਭਰਾ ਤੇ, ਬੱਚਿਆਂ ਤੇ, ਜਾਂ ਦੋ ਫੈਮਲੀਆਂ ਜਾਂ ਦੋ ਮੈਂਬਰਾਂ ਦੇ ਵਿੱਚ ਜਿਹੜੇ ਬੰਦੇ ਨੂੰ ਵੀ, ਮਰਦ ਨੂੰ ਚਾਹੇ ਜਨਾਨੀ ਨੂੰ, ਸ਼ੱਕ ਦੀ ਬਿਮਾਰੀ ਲੱਗ ਗਈ, ਸਮਝੋ ਉਹ ਜਿਹੜਾ ਬਿਮਾਰੀ ਆ ਉਹ ਓਨਾ ਚਿਰ ਉਹਦਾ ਖਹਿੜਾ ਨਹੀਂ ਛੱਡਦੀ ਜਿੰਨਾ ਚਿਰ ਉਹ ਉਹਦਾ ਪੂਰੀ ਤਰ੍ਹਾਂ ਸ਼ਿਕਾਰ ਨਹੀਂ ਹੋ ਜਾਂਦਾ। ਤੇ ਉਹ ਸ਼ੱਕ ਬੰਦੇ ਨੂੰ ਲੈ ਕੇ ਹੀ ਬਹਿ ਜਾਂਦਾ। ਬਿਨਾਂ ਵਜ੍ਹਾ ਕਿਸੇ ਤੇ ਹਰ ਵਕਤ ਜਦੋਂ ਆਪਾਂ ਕਿਸੇ ਬਾਰੇ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਹਾਂ ਜਾਂ ਆਪਾਂ ਦੇਖਦੇ ਹਾਂ ਕਿ ਇਹ ਬੰਦਾ ਕੀ ਕੰਮ ਕਰਦਾ, ਕਿੱਥੇ ਜਾਂਦਾ, ਕਿਹਦੇ ਨਾਲ ਮਿਲਦਾ, ਕਿਹਦੇ ਨਾਲ ਵਰਤਦਾ, ਇਹਦੇ ਕੋਲੇ ਕੌਣ ਕੌਣ ਆਉਂਦੇ ਆ, ਇਹ ਪੈਸਾ ਕਿੱਥੋਂ ਲੈ ਕੇ ਆਉਂਦਾ, ਕਿੱਥੇ ਕਮਾਉਂਦਾ, ਕੀ ਕੰਮ ਕਰਦਾ ਤੇ ਹਰ ਵਕਤ ਕਿੱਥੇ ਜਾਂਦਾ, ਕਿਹਦੇ ਨਾਲ ਇਹਦੀ ਉੱਠਣੀ ਬਹਿਣੀ ਆ, ਕਿਹੋ ਜਿਹਾ ਬੰਦਾ। ਤੇ ਹੋ ਸਕਦਾ ਉਹ ਬੰਦਾ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਸੋਚਦਾ ਹੋਵੇ ਕਿ ਇਹ ਬੰਦਾ ਬਹੁਤ ਵਧੀਆ ਹੈ, ਪਰ ਤੁਸੀਂ ਉਹਦੇ ਬਾਰੇ ਇਹ ਸੋਚ ਰਹੇ ਹੋ ਕਿ ਹਰ ਵਕਤ ਕਿ ਇਹ ਬੰਦੇ ਤੋਂ ਦੂਰੀ ਬਣਾ ਕੇ ਰੱਖਣੀ ਜੀ, ਇਹ ਕਿਵੇਂ ਆ, ਉਹਦੀ ਯਾਨੀ ਕਿ ਉਹਦੀ ਨੌਲੇਜ ਇਕੱਠੀ ਕਰਨੀ ਸਾਰੀ ਤਰ੍ਹਾਂ ਦੀ। ਉਹ ਨੌਲੇਜ, ਉਹ ਚੱਕਰ ਇਹ ਆ ਕਿ ਉਹ ਤੁਸੀਂ ਆਪਦੇ ਆਪ ਨੂੰ ਇੰਨਾ ਐਕਸਪਰਟ ਗਿਣਦੇ ਹੋ ਆਪਦੇ ਆਪ 'ਚ। ਮੰਨ ਲਓ ਕਿ ਤੁਸੀਂ ਇਹ ਮੰਨਦੇ ਹੋ ਕਿ ਮੇਰੇ ਤੋਂ ਉੱਪਰ ਕੋਈ ਨਹੀਂ ਹੈਗਾ, ਪਰ ਤੁਹਾਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ, ਜਦੋਂ ਤੁਹਾਨੂੰ ਸ਼ੱਕ ਦੀ ਬਿਮਾਰੀ ਲੱਗ ਜਾਂਦੀ ਆ, ਕਿਸੇ ਤੇ ਸ਼ੱਕ ਕਰਨਾ, ਜਿਵੇਂ ਕੋਈ ਬੰਦਾ ਗੱਡੀ ਲੈਂਦਾ, ਛੋਟੀ ਲੈਂਦਾ, ਵੱਡੀ ਲੈਂਦਾ, ਮੋਟਰਸਾਈਕਲ ਲੈਂਦਾ, ਸਕੂਟਰੀ ਲੈਂਦਾ, ਤੇ ਅਗਲੇ ਨੂੰ ਇਹ ਹੋ ਜਾਂਦਾ ਹੈ ਕਿ ਜੀ ਇਹ ਕੰਮ ਤਾਂ ਕਰਦਾ ਨਹੀਂ, ਇਹ ਕਿੱਥੋਂ ਲਿਆਇਆ, ਕਿਵੇਂ ਲਿਆਇਆ, ਹਨਾ। ਪਰ ਜਦੋਂ ਇਹ ਬਿਮਾਰੀ ਤੁਹਾਨੂੰ ਇੱਥੋਂ ਤੱਕ ਪਹੁੰਚ ਜਾਂਦੀ ਆ ਤੇ ਫਿਰ ਤੁਹਾਨੂੰ ਜਦੋਂ ਹਰ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਬਹੁਤ ਜ਼ਿਆਦਾ ਸ਼ੱਕੀ ਆ, ਫਿਰ ਲੋਕ ਤੁਹਾਡੇ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੰਦੇ ਆ। ਹਰ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਹਰ ਇੱਕ ਬੰਦੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਹੈ। ਆਪਦੇ ਆਪ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਕਿ ਖੌਰੇ ਉਸ ਟਾਈਮ ਤੇ ਮੈਂ ਹਰ ਇੱਕ ਬੰਦੇ ਤੇ ਸ਼ੱਕ ਨਾ ਕਰਦਾ ਕਿ ਜਿਹੜੀ ਮੇਰੀ, ਹੁਣ ਮੈਂ ਆਪ ਸ਼ੱਕ ਦੇ ਘੇਰੇ 'ਚ ਆ ਤੇ ਮੈਂ ਉਸ ਟਾਈਮ ਤੇ ਸ਼ੱਕ ਨਾ ਕਰਦਾ, ਹੋ ਸਕਦਾ ਮੇਰਾ ਹਾਲਤ ਇਹ ਨਾ ਹੁੰਦੀ। ਕਈ ਸੱਜਣ ਮਿੱਤਰ ਇਹੋ ਜਿਹੇ ਹੋਣਗੇ ਜਿਹੜੀ ਮੇਰੀ ਗੱਲ ਨੂੰ ਪੂਰੇ ਧਿਆਨ ਦੇ ਨਾਲ ਸੁਣਦੇ ਹੋਣਗੇ। ਖੁਦ ਮੈਂ ਵੀ ਇਸ ਦਾ ਸ਼ਿਕਾਰ ਹੋ ਸਕਦਾ ਸ਼ੱਕ ਦਾ, ਤੁਸੀਂ ਵੀ ਹੋ ਸਕਦੇ ਹੋ, ਜਾਂ ਤੁਹਾਡਾ ਕੋਈ ਦੋਸਤ ਜਾਂ ਕੋਈ ਮਿੱਤਰ, ਕੋਈ ਰਿਸ਼ਤੇਦਾਰ, ਕੋਈ ਵੀ ਹੋ ਸਕਦਾ। ਉਸ ਨੂੰ ਇੱਕ ਚੀਜ਼ ਕਿਹਾ ਕਰੋ ਕਿ ਬਿਨਾਂ ਗੱਲ ਤੋਂ, ਬਿਨਾਂ ਦੇਖੇ ਤੋਂ ਸ਼ੱਕ ਕਰਨਾ ਜਿਹੜੀ ਆ, ਇਹ ਬਿਮਾਰੀ ਆ ਬਹੁਤ ਵੱਡੀ ਹੋ ਜਾਂਦੀ ਆ। ਜਦੋਂ ਇਹ ਪੈਰ ਪਸਾਰ ਲੈਂਦੀ ਆ, ਇਹ ਫਿਰ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ। ਤੇ ਜਦੋਂ ਫਿਰ ਜਿਹੜੇ ਘਰ ਦੇ ਵਿੱਚ ਆਪਾਂ ਰਹਿੰਦੇ ਆ, ਫਿਰ ਉਹਨਾਂ ਜੀਆਂ ਨੂੰ ਪਤਾ ਲੱਗਦਾ ਕਿ ਇਹ ਬਾਹਰ ਨਹੀਂ ਸ਼ੱਕ ਕਰਦਾ, ਸਾਡੇ ਤੇ ਵੀ ਕਰਦਾ। ਫਿਰ ਉਹ ਘਰ ਦੇ ਮੈਂਬਰ ਹੀ ਤੁਹਾਡੇ ਤੋਂ ਦੂਰੀ ਬਣਾ ਕੇ ਰੱਖਣ ਲੱਗ ਜਾਂਦੇ ਆ, ਤੁਹਾਡੇ ਤੋਂ ਲੁਕੋ ਰੱਖਣ ਲੱਗ ਜਾਂਦੇ ਆ ਚੀਜ਼ਾਂ ਦਾ, ਹਰ ਇੱਕ ਗੱਲ ਦਾ ਲੁਕੋ ਰੱਖਣਾ ਸ਼ੁਰੂ ਕਰ ਦਿੰਦੇ ਆ ਕਿ ਇਸ ਬੰਦੇ ਤੱਕ ਜੇ ਕੋਈ ਗੱਲ ਜਾਊਗੀ ਤਾਂ ਇਹ ਆਪਣੇ ਤੇ ਸ਼ੱਕ ਕਰੂਗਾ ਤੇ ਫਿਰ ਘਰ ਦਾ ਜਿਹੜੇ ਮਾਮਲਾ ਵਿਗੜਨ ਦਾ ਖਤਰਾ ਰਹਿੰਦਾ। ਇਹ ਇਕੱਲਾ ਬਾਹਰ ਨਹੀਂ ਦੁਨੀਆ ਦੀ ਸ਼ੱਕ ਦੇ ਵਿੱਚ, ਘਰੇ ਵੀ ਇਹਦੀ ਪ੍ਰੋਬਲਮ ਆਉਂਦੀ ਆ। ਦੋਸਤੋ, ਗੱਲ ਐ ਆ ਕਿ ਉਹ ਗਾਣਾ ਸੀਗਾ ਇੱਕ ਕਿ ਸ਼ੱਕ ਨਾ ਕਰੋ, ਪਤਾ ਕਰੋ ਸੱਚ ਦਾ। ਜਿੰਨਾ ਚਿਰ ਤੁਸੀਂ ਸੱਚ ਦਾ ਪਤਾ ਨਹੀਂ ਕਰਦੇ, ਓਨਾ ਚਿਰ ਤੁਸੀਂ ਕਿਸੇ ਵੀ ਬੰਦੇ ਤੇ ਸ਼ੱਕ ਨਾ ਕਰੋ। ਬਾਅਦ ਵਿੱਚ ਕੀ ਹੁੰਦਾ ਹੈ ਕਿ ਇੱਕ ਟਾਈਮ ਬੰਦੇ ਦਾ ਇਹੋ ਜਿਹਾ ਹੁੰਦਾ ਹੈ ਕਿ ਹਰ ਇੱਕ ਬੰਦੇ ਤੇ ਸ਼ੱਕ ਕਰ ਕਰਕੇ ਉਹ ਆਪਦੀ ਅੱਧੀ ਜ਼ਿੰਦਗੀ ਕੱਢਦਾ। ਜਦੋਂ ਅੱਧੀ ਉਹਦੀ ਨਿਕਲ ਜਾਂਦੀ ਆ, ਫਿਰ ਲੋਕ ਉਹਦੇ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ। ਇਸ ਕਰਕੇ ਦੋਸਤੋ, ਸ਼ੱਕ ਕਦੇ ਨਾ ਕਰੋ। ਜੇ ਸੱਚ ਆ, ਪਤਾ ਹੈ ਤਾਂ ਤੁਹਾਨੂੰ, ਫੇਰ ਉਹਦੇ ਤੇ ਸ਼ੱਕ ਕਰੋ, ਨਹੀਂ ਕੋਈ ਮਤਲਬ ਨਹੀਂ ਬਣਦਾ ਸ਼ੱਕ ਕਰੀਏ ਤੇ ਆਪਣਾ ਦਿਮਾਗ ਹੈ ਜਿਹੜਾ ਉਹ ਖਰਾਬ ਕਰੀਏ ਤੇ ਲੋਕਾਂ ਦੇ ਸ਼ੱਕ ਚ ਆਈਏ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ ਵੀਰਾਂ ਤੱਕ।